ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇਸ ਚੈਨਲ ਦੇ ਉੱਪਰ stock market di duniya। ਤੇ ਇੱਕ ਨਿਊਜ਼ ਹੈਗੀ ਆ CABEL ਸੈਕਟਰ ਦੇ ਨਾਲ RELATED। CABEL ਸੈਕਟਰ ਦੇ ਵਿੱਚ ਆ ਜਾਂਦੀਆਂ ਕੰਪਨੀਆਂ ਆਪਣੀਆਂ, ਜਿਵੇਂ ਫਿਨੋਲੈਕਸ ਕੇਬਲਸ ਹੋਈ, ਹੈਵਲਸ ਹੈ, KEI industry, RR cable, ਮਤਲਬ ਇਸ ਇਸ ਤਰ੍ਹਾਂ ਦੀਆਂ ਕੰਪਨੀਆਂ ਨੇ। ਤੇ ਇੱਥੇ ਨਿਊਜ਼ ਇੱਕ ਇਹ ਆ ਰਹੀ ਆ, ਜਿਵੇਂ ਪੇਂਟ ਸੈਕਟਰ ਦੇ ਵਿੱਚ ਕਾਫੀ ਵੱਡੇ ਪਲੇਅਰ ਆਏ ਆ ਤੇ ਉਹਦੇ ਕਰਕੇ ਥੋੜਾ ਪੇਂਟ ਸੈਕਟਰ ਨੂੰ ਮਾਰ ਪਈ ਆ। ਉਸੇ ਤਰ੍ਹਾਂ ਦੀ ਇੱਕ ਨਿਊਜ਼ ਹੈਗੀ ਆ ਹੁਣ CABEL ਸੈਕਟਰ ਦੇ ਨਾਲ। ਅਲਟਰਾਟੈਕ ਸੀਮੈਂਟ ਇੰਡੀਆ ਦੀ ਸਭ ਤੋਂ ਵੱਡੀ ਸੀਮੈਂਟ ਮੇਕਿੰਗ ਕੰਪਨੀ ਹੈਗੀ ਆ, ਮੈਨੂਫੈਕਚਰਿੰਗ ਕੰਪਨੀ ਆ। ਉਹਨਾਂ ਨੇ ਕੁਝ ਟਾਈਮ ਪਹਿਲਾਂ ਅਨਾਉਂਸ ਕੀਤਾ ਕਿ ਉਹ CABEL ਇੰਡਸਟਰੀ ਦੇ ਵਿੱਚ ਆ ਰਹੇ ਆ। ਤਾਂ ਉਹਦੇ ਕਰਕੇ ਵੀ ਇੱਕ ਤਾਂ ਵੈਸੇ ਵੀ ਹੁਣ ਪਿੱਛੇ ਜਿਹੇ ਜਿਹੜੀ ਮਾਰਕੀਟ ਦੇ ਵਿੱਚ ਗਿਰਾਵਟ ਆਈ ਆ, ਤਾਂ ਉਹਦੇ ਕਰਕੇ ਆਪਾਂ ਨੂੰ ਸ਼ਾਇਦ ਪਤਾ ਹੀ ਨਹੀਂ ਲੱਗਿਆ ਕਿ ਸਪੈਸ਼ਲੀ CABEL ਸੈਕਟਰ ਦੇ ਵਿੱਚ ਜਿਹੜੀ ਗਿਰਾਵਟ ਆਈ ਆ, ਉਹਦਾ ਇੱਕ ਹੋਰ ਵੀ ਕਾਰਨ ਇਹ ਵਾਲੀ ਚੀਜ਼ ਸੀ, ਇਹ ਅਨਾਉਂਸਮੈਂਟ ਸੀਗੀ ਅਲਟਰਾਟੈਕ ਦੀ। ਬਟ ਹੁਣ ਇੱਥੇ ਥੋੜਾ ਜਿਹਾ ਦਿਲਚਸਪ ਆ, ਕਿਉਂਕਿ ਇੱਕ ਪਾਸੇ ਸੀਮੈਂਟ ਤੋਂ ਪੇਂਟ ਕੁਛ ਹੱਦ ਤੱਕ ਸੈਂਸ ਬਣਦੀ ਆ, ਪਰ ਆਪਾਂ ਇਹ ਸੋਚ ਸਕਦੇ ਹਾਂ ਕਿ ਸੀਮੈਂਟ ਬਣਾਉਣ ਵਾਲੀ ਕੰਪਨੀ CABEL 'ਚ ਕਿਉਂ ਜਾ ਰਹੀ ਆ। ਬਟ ਉਹਦਾ ਇੱਕ ਕਾਰਨ ਇਹ ਹੈਗਾ ਕਿ ਕਿਉਂਕਿ ਉਹਨਾਂ ਦਾ ਜਿਹੜਾ ਕਾਪਰ ਤੇ ਐਲੂਮੀਨੀਅਮ ਆ, ਇਹਦੀ ਬਹੁਤ ਜ਼ਿਆਦਾ ਯੂਜ਼ ਹੋਣੀ ਆ CABEL ਸੈਕਟਰ ਦੇ ਵਿੱਚ, ਤੇ ਉਹ ਇਹਨਾਂ ਨੂੰ ਅਲਟਰਾਟੈਕ ਸੀਮੈਂਟ ਨੂੰ ਮਿਲਣਾ ਵਾ। ਬਾਕੀ ਦੀ ਕੰਪਨੀਆਂ ਦੇ ਨਾਲੋਂ ਐਜ ਮਿਲੂਗਾ ਕਲੀਅਰ ਅਲਟਰਾਟੈਕ ਨੂੰ, ਕਿਉਂਕਿ ਇਹਨਾਂ ਦੀਆਂ ਆਪਣੀਆਂ ਸਬਸਿਡਰੀਜ਼ ਕੰਪਨੀ ਬਹੁਤ ਜ਼ਿਆਦਾ ਨੇ ਕਾਪਰ ਤੇ ਐਲੂਮੀਨੀਅਮ ਦੇ ਵਿੱਚ। ਜਿਹੜਾ ਰਾਅ ਮਟੀਰੀਅਲ, ਜਿਹਨੂੰ ਆਪਾਂ ਕੱਚਾ ਮਾਲ ਕਹਿੰਦੇ ਆ CABEL ਇੰਡਸਟਰੀ ਲਈ, ਉਹ ਇਹਨਾਂ ਨੂੰ ਬਾਕੀਆਂ ਤੋਂ ਸਸਤਾ ਮਿਲੂਗਾ। ਸੈਕੰਡਲੀ, ਮਾਰਕੀਟ ਕੈਪ ਬਹੁਤ ਹੀ ਜ਼ਿਆਦਾ ਆ, ਬਹੁਤ ਵੱਡੀ ਇਹ ਕੰਪਨੀ ਆ, ਤਾਂ ਇਸ ਕਰਕੇ ਹੋਰ ਚੀਜ਼ਾਂ ਦੇ ਵਿੱਚ ਇਹਨਾਂ ਨੂੰ ਕਲੀਅਰ ਐਜ ਮਿਲਣਾ। ਪੇਂਟ ਸੈਕਟਰ ਦੇ ਵਿੱਚ ਡਿਫਰੈਂਟ ਚੀਜ਼ ਆ, ਉੱਥੇ ਆਲਰੇਡੀ ਬਹੁਤ ਹੀ ਵੱਡੀਆਂ ਕੰਪਨੀਆਂ ਬੈਠੀਆਂ ਨੇ, ਏਸ਼ੀਅਨ ਪੇਂਟ ਵਗੈਰਾ, ਬਰਜਰ, ਕੰਸਾਈ ਨੈਰੋਲੈਕ ਨੇ, ਤਾਂ ਉੱਥੇ ਕੰਪੀਟੀਸ਼ਨ ਜ਼ਿਆਦਾ ਟਫ ਹੋਣ ਵਾਲਾ ਵਾ। ਬਟ ਇੱਥੇ ਕੀ ਹੈਗਾ, ਇਹਦੇ ਨਾਲ ਛੋਟੀਆਂ ਕੰਪਨੀਆਂ ਨੂੰ ਮਾਰ ਪੈ ਸਕਦੀ ਆ। ਬਟ ਕਈ ਚੰਗੀਆਂ ਕੰਪਨੀਆਂ ਨੇ, ਉਹਨਾਂ ਦੇ ਸਟਾਕ ਪ੍ਰਾਈਸ ਕਾਫੀ ਡਿੱਗੇ ਆ, ਜਿਵੇਂ ਹੈਵਲਸ ਵੀ। ਹੈਵਲਸ ਬਹੁਤ ਹੀ ਵੱਡੀ ਕੰਪਨੀ ਹੈ ਇੱਕ, ਤੇ ਉਹਨਾਂ ਦਾ ਵੀ ਮਾਰਕੀਟ ਪ੍ਰਾਈਸ ਕਾਫੀ ਥੱਲੇ ਆ। ਦੂਸਰੀ ਹੈਗੀ ਆ ਫਿਨੋਲੈਕਸ ਕੇਬਲ। ਮੈਂ ਇੱਕ ਮਿੰਟ ਤੁਹਾਨੂੰ ਫਿਨੋਲੈਕਸ ਕੇਬਲ ਦਾ ਸ਼ੇਅਰ ਪ੍ਰਾਈਸ ਦੱਸ ਦਿੰਦਾ। 1680 90 ਦੇ ਨੇੜੇ ਤੇੜੇ ਸੀ ਫਿਨੋਲੈਕਸ ਕੇਬਲ 5 ਜੁਲਾਈ 2024 ਨੂੰ, ਤੇ ਅੱਜ ਤਕਰੀਬਨ 821 ਆ, ਨੀਅਰਲੀ ਹਾਫ ਦੇ ਉੱਪਰ ਆਇਆ। ਬਟ ਕੰਪਨੀ ਚੰਗੀ ਆ। ਉਹੀ ਜਿਵੇਂ ਜਿਹਨੂੰ ਆਪਾਂ ਕਹਿੰਦੇ ਆ ਕਿ ਡਸਟ ਸੈਟਲ ਹੁੰਦੀ ਹੈ, ਜਦੋਂ ਮਿੱਟੀ ਦੁਬਾਰਾ ਥੰਮਦੀ ਆ ਸਾਰੀ, ਤਾਂ ਉਸ ਤੋਂ ਬਾਅਦ ਕੁਝ ਕੰਪਨੀਆਂ ਜਿਹੜੀਆਂ ਮਤਲਬ ਵੀ ਇਸ ਟਾਈਮ ਦੇ ਉੱਪਰ ਇਸ ਨੈਗੇਟਿਵ ਖਬਰ ਦੇ ਆ ਇੱਕ ਬਾਇੰਗ ਅਪਰਚੂਨਿਟੀ ਵੀ ਹੋ ਸਕਦੀ ਆ ਕੋਈ, ਜੇ ਕੋਈ ਲੌਂਗ ਟਰਮ ਇਨਵੈਸਟਰ ਹੈਗਾ, ਕਿਉਂਕਿ ਇਹ ਵੀ ਕੰਪਨੀਆਂ ਇੰਨੀਆਂ ਬੁਰੀਆਂ ਨਹੀਂ ਰਹਿਣਗੀਆਂ। At the end dust settle ਹੋ ਜਾਣੀ ਆ, ਮਾਰਕੀਟ ਸ਼ੇਅਰ ਥੋੜਾ ਅਲਟਰਾਟੈਕ ਨੂੰ ਮਿਲ ਜਾਣਾ। ਬਟ ਇਹ ਪੋਜ਼ਿਟਿਵ ਨਿਊਜ਼ ਹੈਗੀ ਆ ਅਲਟਰਾਟੈਕ ਦੇ ਲਈ, ਜਿੱਥੋਂ ਤੱਕ ਮੇਰਾ ਨਿੱਜੀ ਵਿਚਾਰ ਆ। ਮੈਂ ਤੁਹਾਨੂੰ ਇਸ ਟਾਈਮ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਅਲਟਰਾਟੈਕ ਨੂੰ, ਮੈਂ ਕੋਈ ਵੀ ਕਦੇ ਇਹ ਨਹੀਂ ਕਹੂੰਗਾ ਕਿ ਸ਼ੇਅਰ ਨੂੰ ਖਰੀਦਣਾ ਵਾ। ਮੈਂ ਸਿਰਫ ਇਹ ਦੱਸ ਰਿਹਾ ਕਿ ਕਿਉਂਕਿ ਇੱਕ ਤਾਂ CABEL ਇੰਡਸਟਰੀ 'ਚ ਆਉਣਗੇ, CABEL ਇੰਡਸਟਰੀ ਦੇ ਵਿੱਚ ਅੱਗੇ ਫਿਊਚਰ ਬਹੁਤ ਬ੍ਰਾਈਟ ਆ। ਉੱਪਰੋਂ ਇਹਦੇ ਵਿੱਚ ਆਉਣ ਤੋਂ ਬਾਅਦ ਅਲਟਰਾਟੈਕ ਦੇ ਕੋਲੇ ਇੱਕ ਕਲੀਅਰ ਐਜ ਰਹਿਣਾ ਵਾ ਬਾਕੀ ਕੰਪਨੀਆਂ ਤੋਂ। ਤਾਂ ਇਸ ਕਰਕੇ ਇੱਕ ਤਾਂ ਅਲਟਰਾਟੈਕ ਦੇ ਸ਼ੇਅਰ ਦੇ ਉੱਪਰ, ਕੰਪਨੀ ਦੇ ਉੱਪਰ ਨਿਗਾਹ ਤੁਸੀਂ ਬਣਾ ਸਕਦੇ ਹੋ। ਦੂਸਰੇ ਪਾਸੇ ਇਹ ਵੀ ਆ, ਸੀਮੈਂਟ ਸੈਕਟਰ ਦੀ ਨੰਬਰ 1 ਕੰਪਨੀ ਉਹ ਹੈਗੀ ਹੀ ਹੈਗੀ ਆ। ਅਗਲੀ ਇੱਕ ਚੀਜ਼ ਹੁੰਦੀ ਹੈ, ਕਿਉਂਕਿ ਅਲਟਰਾਟੈਕ ਵੀ ਇੱਕ ਬਹੁਤ ਵੱਡੇ ਕੰਸੋਲੀਡੇਸ਼ਨ ਜ਼ੋਨ ਦੇ ਵਿੱਚ ਹੀ ਕਹਿ ਸਕਦੇ ਹਾਂ ਆਪਾਂ ਕਾਫੀ ਟਾਈਮ ਤੋਂ। ਤਾਂ ਜਦੋਂ ਵੀ ਇਹੋ ਜਿਹਾ ਕੰਸੋਲੀਡੇਸ਼ਨ ਪੀਰੀਅਡ ਟੁੱਟਦਾ ਵਾ, ਬ੍ਰੇਕ ਹੁੰਦਾ, ਤਾਂ ਉਹ ਤੋਂ ਬਾਅਦ ਮਤਲਬ ਇੱਕ ਚੰਗੀ ਆਪਾਂ ਨੂੰ ਮਿਲਦੀ ਦਿਖਦੀ ਹੁੰਦੀ ਆ ਬਹੁਤ ਵਾਰ ਜਿਹੜੀ ਇਨਕਰੀਜ਼ ਹੁੰਦੀ ਆ, ਉਹ ਆਪਾਂ ਕਈ stocks ਦੇਖੀ ਅੱਜ ਤੱਕ। ਤਾਂ ਇੱਕ ਤਾਂ ਅਲਟਰਾਟੈਕ, ਬਾਕੀ ਜਿਵੇਂ ਹੈਵਲਸ ਹੋ ਗਈ ਜਾਂ ਫਿਨੋਲੈਕਸ CABEL ਵਗੈਰਾ ਕੰਪਨੀਆਂ ਨੇ, ਤੇ ਜਿਨ੍ਹਾਂ ਦੇ ਉੱਪਰ ਮਾਰਕੀਟ ਦੀ ਇਸ ਖਬਰ ਦਾ ਨੈਗੇਟਿਵ ਇੰਪੈਕਟ ਪਿਆ। ਤਾਂ ਇਹ ਸੀਗੀ ਜੀ ਇੱਕ ਛੋਟੀ ਜਿਹੀ ਖਬਰ, ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ। ਫਿਲਹਾਲ ਹੀ ਇੰਨਾ ਹੀ, ਫਿਰ ਮੈਨੂੰ ਕੋਈ ਕੁਛ ਮਿਲਦਾ ਵਾ ਤਾਂ ਮੈਂ ਫੇਰ ਤੁਹਾਡੇ ਨਾਲ ਸਾਂਝਾ ਕਰ ਲੂੰਗਾ, ਤੇ ਉਦੋਂ ਤੱਕ ਲਈ ਬਸ ਇੰਨਾ ਹੀ।